ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
SDO ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿੰਡਾਂ 'ਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਕੱਟੇ ਹੋਏ ਮੀਟਰਾਂ ਦੀਆਂ ਤਾਰਾਂ ਨਹੀਂ ਕੱਟਣ ਦਿਆਂਗੇ।
ਨਹੀਂ ਕੱਟਣ ਦਿਆਂਗੇ, ਨਹੀਂ ਕੱਟਣ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
SDO ਮਰ ਜਾ, ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਮੰਗ ਮੰਗ ਕੇ ਦੇਖ ਲਿਆ।
ਜ਼ੋਰ ਲਵਾ ਕੇ ਵੇਖਾਂਗੇ।
ਮੰਗ ਮੰਗ ਕੇ ਦੇਖ ਲਿਆ।
ਜ਼ੋਰ ਲਵਾ ਕੇ ਵੇਖਾਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲਾਈਨਾਂ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੇਖੋ ਜੀ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਸ਼ਹੀਦ ਬੀਬੀ ਸੁੰਦਰੀ ਜੀ, ਪੁਰਾਣਾ ਸ਼ਾਹਲਾ। ਸਾਡੇ ਏਰੀਏ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ, ਸਾਡਾ ਹੀ ਪਿੰਡ ਆ ਗੋਤ ਪੋਖਰ। ਉੱਥੇ SDO ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਸੀ ਜਾਂ ਕੀ ਹਿਸਾਬ ਕਿਤਾਬ ਸੀ ਇਹਨਾਂ ਦਾ ਚੱਲਦਾ ਸੀ, ਮੀਟਰ ਲਾਉਣ ਜਾਂਦੇ ਸੀ ਚਿੱਪ ਵਾਲਾ। ਉਹ ਸਾਡੇ ਜਥੇਬੰਦਕ ਪਰਿਵਾਰ ਹੈ, ਚਿੱਪ ਵਾਲਾ ਮੀਟਰ ਨਹੀਂ ਲਾਉਣ ਦਿੰਦੇ। ਇਹਨਾਂ ਨੇ ਕੀ ਕੀਤਾ ਅੱਜ, ਅੱਗੇ ਦੋ ਤਿੰਨ ਵਾਰ ਗਏ, ਅਸੀਂ ਮੋੜੇ ਆ, ਮੈਂ ਖੁਦ ਮੋੜੇ ਆ ਵੀ ਨਹੀਂ ਭਾਈ, ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ। SDO ਸਾਹਿਬ ਅੱਜ ਗਏ ਤੇ ਤਾਰਾਂ ਲਾਹ ਲਿਆਏ। ਮੈਂ ਗੱਲ ਕੀਤੀ ਆ, ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ, ਮੈਂ ਉੱਥੋਂ ਗੱਲ ਕੀਤੀ ਵੀ SDO ਸਾਹਿਬ ਤਾਰਾਂ ਨਾ ਲਾਓ, ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਬਹਾਲਣਾ। SDO ਸਾਹਿਬ, ਇਹ ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਬਹਾਲਣਾ, ਕਿਉਂ ਜਿਹੜੀ ਬਿਜਲੀ ਆ ਇਹ ਸਾਡੀ ਆ, ਸਾਡੀਆਂ ਪੈਲੀਆਂ 'ਚ ਖੰਭੇ ਲੱਗੇ, ਤਾਰਾਂ ਲੱਗੀਆਂ, ਸਾਡੇ ਟੈਕਸ ਚੱਲ ਰਹੇ ਆ, ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਤ ਮਾਨ ਨੇ ਫ੍ਰੀ ਕੀਤੀ ਆ, ਦੂਜੇ ਪਾਸੇ ਡੰਡਾ ਚੜ੍ਹਾਇਆ ਸੀ ਬਿਜਲੀ ਵਾਲਿਆਂ ਦੇ ਵੀ ਭਾਈ ਚਿੱਪ ਵਾਲੇ ਮੀਟਰ ਲਾਓ। ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ SDO ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਢੇ ਕਿਤੇ, ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ, ਤੁਹਾਨੂੰ ਖੰਭੇ ਦੱਸੀਏ, ਤਾਰਾਂ ਦੱਸੀਏ। ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ, ਨੰਗਾ ਜੋੜ, ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ੍ਹ ਹੈ। ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ, ਤੇ ਇੱਥੇ ਜੋੜ ਨੰਗਾ ਈ। ਤੇ ਪਿੰਡਾਂ ਦੇ ਵਿੱਚ ਕੀ ਕਰਨਗੇ? ਇੱਕ ਪਰਿਵਾਰ ਨੂੰ ਬੱਤੀ ਤੋਂ ਵਾਂਝਾ ਕੀਤਾ ਗਿਆ ਈ। ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ, ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ, ਨਹੀਂ ਜਾਊਗਾ SDO ਸਾਹਿਬ ਇੱਥੋਂ ਦਫ਼ਤਰੋਂ। SDO ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ। ਅਸੀਂ ਕਿਹਾ ਠੀਕ ਹੈ, ਉੱਪਰ ਗੱਲ ਕਰ ਲਾ ਹੁਣ, ਉੱਪਰ ਵਾਲੇ ਛਡਾ ਲੈਣ। ਜਦੋਂ ਤੱਕ ਤਾਰ ਨਹੀਂ ਲੱਗਦੀ, ਬਿਲਕੁਲ ਨਹੀਂ ਇੱਥੋਂ ਜਾਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਕਿਸੇ ਦੇ ਜੁਰਮਾਨੇ ਨਹੀਂ ਤਾਰਨੇ, ਜਿੰਨੇ ਮਰਜ਼ੀ ਸਰਕਾਰ ਜੁਰਮਾਨੇ ਪਾ ਲੇ। ਇੱਕ ਪਾਸੇ ਹੜ੍ਹ ਆਏ ਆ, ਉਹ ਕਿਸੇ ਨੂੰ ਲੱਭ ਨਹੀਂ ਰਿਹਾ। ਗੰਨਾ ਮਰ ਗਿਆ ਆ ਇਹ ਵੇਟ 'ਚ ਬਿਆਸ ਦੇ ਨਾਲ, ਝੋਨੇ ਮਰ ਗਏ ਆ, ਨਹੀਂ ਲੱਭਾ ਕਿਸੇ ਨੂੰ, ਬਿਜਲੀ ਲੱਭ ਗਈ ਆ। ਉਹ ਕਹਿੰਦੇ ਹੁੰਦੇ ਨਾ, ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ, ਲੇਕਿਨ ਐਸਡੀਓ ਤੱਤੇ ਘਾਹ, ਤੱਤੇ ਘਾਹ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ 'ਚ ਘਾਟਾ ਨਾ ਪਵੇ। ਅਸੀਂ ਦੱਸਣਾ ਚਾਹੁੰਦੇ ਆ, ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮ੍ਹਾਂ ਕਰਾਏ ਆ ਜਾਂ ਉੱਦਾਂ ਵੀ ਆ, ਐਸਡੀਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ, ਬੱਤੀ ਨਹੀਂ ਬੰਦ ਹੋਣ ਦਿਆਂਗੇ। ਇਹ ਜਥੇਬੰਦੀ ਦਾ ਫੈਸਲਾ। ਅਸੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆ, ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ। ਐਸਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ, ਉਹ ਤੋਂ ਗਾਂਹ ਫੈਸਲਾ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਬਰਾਅ ਵਾਲੀ ਕੋਈ ਗੱਲ ਨਹੀਂ, ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ, ਪਹਿਲਾਂ ਗੱਲ ਕਰਨੀ ਬਣਦੀ ਹੈ ਇਹਨਾਂ ਦੀ। ਆਏ ਨਹੀਂ, ਇਹਨਾਂ ਨੂੰ ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ। ਉਹ ਇਹਨਾਂ ਨੂੰ ਲੱਗਦਾ ਚਿੱਪ ਵਾਲੇ ਮੀਟਰ ਦਾ ਇਸ਼ੂ ਹੈ। ਇਹ ਡਿਫਾਲਟੀ ਮੋਡ ਦਾ ਮੀਟਰ ਲਾਇਆ ਦਾ, ਬਿਜਲੀ ਚੋਰੀ ਕਰਨ ਡਿਆ, ਤਾਰ ਲਾਈ ਹੈ, ਸ਼ਿਕਾਇਤ ਹੋਈ ਇਹਨਾਂ ਦੀ। ਪੁੱਛਿਆ ਨਹੀਂ, ਗਿੱਛਿਆ ਨਹੀਂ, ਬਿਨਾਂ ਬੋਲ ਤੋਂ ਆ ਕੇ ਨਾਅਰੇ ਲਾਉਣ ਡਿਆ। ਅਸੀਂ ਤੇ ਇਹਨਾਂ ਨੂੰ ਕੁਛ ਨਹੀਂ ਕਿਹਾ, ਅਸੀਂ ਦੱਸ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਡਿਆ, ਕੋਈ ਗੱਲ ਵਾਲਾ ਕੀਤੀ ਨਹੀਂ, ਸਿੱਧੇ ਆ ਕੇ ਮਿਸਬਿਹੇਵ ਕਰਨ ਡਿਆ, ਗਾਲਾਂ ਕੱਢਣ ਡਿਆ। ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਆਓ, ਤੁਹਾਡੀ ਖਲਾਸੀ ਤਾਂ ਕਰਨੀ ਅਸੀਂ। ਚੋਰੀ ਕਰਾਓ ਸਾਨੂੰ ਸਿੱਧੀ, ਨਹੀਂ ਤੇ ਅਸੀਂ ਨਹੀਂ ਜਾਣ ਦੇਣਾ, ਹੋਰ ਕੁਛ ਨਹੀਂ ਕਹਿੰਦੇ। ਉੱਦਾਂ ਨਹੀਂ ਅਸੀਂ ਜਥੇਬੰਦੀ ਦਾ ਕੰਮ ਕਰਨਾ, ਪਰ ਬੱਤੀ ਅਸੀਂ ਡਾਇਰੈਕਟ ਚਲਾਉਣੀ ਹੈ, ਉਹ ਵੀ ਨਜਾਇਜ਼। ਨਹੀਂ ਤੇ ਓਨਾ ਚਿਰ ਅਸੀਂ ਜਾਣ ਨਹੀਂ ਦੇਣਾ, ਤਾਰ ਲਾ ਕੇ ਆਓ ਸਾਡੀ, ਓਨਾ ਚਿਰ ਐਸਡੀਓ ਨਹੀਂ ਬਾਹਰ ਨਿਕਲ ਸਕਦਾ। ਰੂਲ ਕਰਤੇ ਆਪਣੀ ਤਾਰ ਲਾ ਕੇ ਉਹਨਾਂ ਨੂੰ ਫਾਈਨ ਕਰਨੇ ਆ, ਹੁਣ ਦੇਖਦੇ ਆ ਕੀ ਕਰਨਾ ਅੱਗੇ, ਬਾਕੀ ਅਫਸਰਾਂ ਨੂੰ ਦੱਸਦਾ ਹੈ। ਜੋ ਦਿਸ਼ਾ ਨਿਰਦੇਸ਼ ਜਾਰੀ ਹੋਏ, ਉਸ ਹਿਸਾਬ ਨਾਲ ਕਰਦੇ ਆ ਗੱਲ ਅਸੀਂ। ਅਫਸਰ ਕਹਿੰਦੇ ਵੀ ਆਪੇ ਆ ਜਾਂਦੇ ਅਫਸਰ, ਸਾਰੀ ਉੱਚ ਅਧਿਕਾਰੀ ਨਾਲ ਗੱਲ ਹੋ ਗਈ ਆ, ਆਪੇ ਪੁਲਿਸ ਨਾਲ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਹੋਏਗੀ। ਆਪਾਂ ਹੋਈ ਹੈ ਸ਼ਾਇਦ, ਜਿਹੜੀ ਵੀ ਗੱਲ ਉਹ ਅਜੇ ਦੱਸੀ ਨਹੀਂ ਦੁਬਾਰਾ ਉਹਨਾਂ ਨੇ, ਦੁਬਾਰਾ ਦੱਸਦੇ ਹੋਏ ਵੇਖ ਲੈਂਦੇ ਹਾਂ। ਅਸੀਂ ਕਹਿੰਦੇ ਵੀ ਉਹ ਪੈਸੇ ਜਮ੍ਹਾਂ ਕਰਾਉਣ ਤੇ ਮੀਟਰ ਲਵਾਉਣ ਤੇ ਬੱਤੀ ਬਾਲਣ, ਅਸੀਂ ਕੀ ਜਾਣਾ। ਮਿਸਯੂਜ਼ ਨਾ ਕਰਨ, ਗੁੰਮਰਾਹ ਨਾ ਕਰਨ, ਹੋਰ ਕੀ ਹੈ। ਮੀਟਰ ਦਾ ਇਸ਼ੂ ਨਹੀਂ ਹੈਗਾ ਇਹ 'ਚ। ਇਹ ਮੀਟਰ ਲੱਥਾ ਦਾ, ਮੀਟਰ ਨਾ ਬਦਲੀ ਹੋਣਾ, ਉਹ ਨਵਾਂ ਲੱਗਣਾ ਹੈ, ਬੱਤੀ ਬਾਲਣ ਡੇ ਉਹ ਡਾਇਰੈਕਟ। ਡਿਫਾਲਟੀ ਤੋਂ ਮੀਟਰ ਲਾਇਆ ਦਾ, ਚਿੱਪ ਵਾਲੇ ਮੀਟਰ ਦਾ ਇਸ਼ੂ ਨਹੀਂ, ਲੱਗਣੇ ਚਿੱਪ ਵਾਲੇ ਆ। ਮਤਲਬ ਕਿਤੇ ਵੀ ਸਾਡੇ ਕੋਲ ਚਿੱਪ ਵਾਲੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ, ਨਾ ਸਾਡੇ ਕੋਲ ਹੋਰ ਮੀਟਰ ਆ, ਚਿੱਪ ਵਾਲੇ ਤੋਂ ਬਗੈਰ ਸਾਡੇ ਕੋਲ ਮੀਟਰ ਹੀ ਕੋਈ ਨਹੀਂ ਉਪਲਬਧ। ਅਸੀਂ ਉਹ ਲਾਣਾ, ਚਿੱਪ ਦੇ ਮਿਲਣੇ, ਚਿੱਪ ਦੇ ਲਾਉਣੇ ਆ।